ਕਪੂਰਥਲਾ ਦੇ ਪਿੰਡ ਖੀਰਾਂਵਾਲੀ ਵਿੱਚ ਕਥਿਤ ਤੌਰ ਤੇ ਟਰੱਕ ਵੱਲੋਂ ਦਰੜੇ ਜਾਣ ਕਾਰਨ ਹੋਏ ਪੰਜ ਲੋਕਾਂ ਦੀ ਮੌਤ ਮਾਮਲੇ ਨੇ ਨਵਾਂ ਮੋੜ ਲੈ ਲਿਆ ਹੈ। ਪਰਿਵਾਰ ਵਾਲਿਆਂ ਤੇ ਪਿੰਡ ਵਾਲਿਆਂ ਦਾ ਇਲਜ਼ਾਮ ਹੈ ਕਿ ਇਹ ਕੋਈ ਹਾਦਸਾ ਨਹੀਂ, ਬਲਕਿ ਕਿਸੇ ਸਾਜ਼ਿਸ਼ ਦੇ ਤਹਿਤ ਕੀਤੇ ਗਏ ਕਤਲ ਨੇ। ਪਿੰਡ ਵਾਲਿਆਂ ਨੇ ਇਸੇ ਆਧਾਰ ਤੇ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਹੈ।
ਇਹ ਸਾਨੂੰ ਸ਼ੱਕ ਆ ਵੀ ਕਰਵਾਇਆ ਗਿਆ ਕਿ murder ਕਰਵਾਇਆ ਗਿਆ ਸਾਡੇ ਬੱਚਿਆਂ ਦਾ, ਪਰਿਵਾਰ ਦਾ।
ਉੱਚੀ ਬੋਲ।
ਹਾਂਜੀ, ਤਿੰਨ ਜੀ ਸਾਡੇ ਪਰਿਵਾਰ ਦੇ ਆ। ਸ਼ੱਕ ਆ ਸਾਨੂੰ ਇਹ ਮਰਵਾਏ ਗਏ ਸਾਜ਼ਿਸ਼ ਨਾਲ।
ਮੌਕੇ ਮੁਤਾਬਕ ਜਿਹੜਾ ਇਹ ਸਾਰੀ ਜਿੰਨੇ ਵੀ ਉੱਥੇ ਲੋਕ ਸੀ, ਸਾਰੇ ਇਹ ਕਹਿੰਦੇ ਸੀ ਵੀ accident ਹੋਇਆ ਨਹੀਂ, ਇਹ ਸਾਜ਼ਿਸ਼ ਤਹਿਤ ਇਹ ਕਤਲ ਆ, murder ਆ, ਇਹ ਕਲੀਅਰ ਸਪਸ਼ਟ।
ਸਾਰੇ ਲੋਕਾਂ ਦੇ ਸਿਰਾਂ ਦੇ ਵਿੱਚ ਸੱਟਾਂ ਸੀ। ਨਹੀਂ ਤੇ ਜਦੋਂ accident ਹੁੰਦਾ ਉਦੋਂ ਲੱਕ ਟੁੱਟਦਾ, ਲੱਤ ਟੁੱਟਦੀ ਆ ਕਿਸੇ ਦੀ, ਕੋਈ ਫੇਟ ਵੱਜਦੀ ਆ, ਪੰਜਾਂ ਚੋਂ ਇੱਕ ਮਰ ਜੂ, ਦੋ ਮਰ ਜੂ, ਪਰ ਇੰਨੇ ਪੰਜਾਂ ਦੇ ਪੰਜ ਹੀ ਸਿਰ 'ਚ ਸੱਟਾਂ ਮਾਰ ਕੇ ਜਾਂ ਕਰਕੇ ਹੋਏ ਆ। ਇਹ ਘਰ ਵਾਲੇ ਜਿਹੜੀ ਗੱਲ ਇਹਨਾਂ ਬਾਪੂ ਜੀ ਨੇ ਕਹੀ ਆ, ਬਿਲਕੁਲ ਇਹ ਇਹਨਾਂ ਨੂੰ ਸ਼ੱਕ ਆ ਵੀ ਸਾਡਾ ਜਿਹੜਾ ਕਿਸੇ ਨੇ ਕੋਈ murder ਕਰਵਾਇਆ ਆ, accident ਇਹ ਜਿਹੜਾ ਨਹੀਂ ਕੋਈ।
ਕਪੂਰਥਲਾ ਦੀ ਗੋਇੰਦਵਾਲ ਰੋਡ ਤੇ ਦਰਦਨਾਕ ਸੜਕ ਹਾਦਸੇ ਦੀ ਖਬਰ ਆਈ ਸੀ। ਗੁਰਦੁਆਰਾ ਸਾਹਿਬ ਨਤਮਸਤਕ ਹੋਣ ਜਾ ਰਹੇ ਪਿੰਡ ਖੀਰਾਂਵਾਲੀ ਦੇ ਪੰਜ ਲੋਕਾਂ ਨੂੰ ਸਵੇਰੇ 4 ਵਜੇ ਤਕਰੀਬਨ ਇੱਕ ਟਰੱਕ ਨੇ ਚਪੇਟ ਵਿੱਚ ਲੈ ਲਿਆ। ਮ੍ਰਿਤਕਾਂ ਵਿੱਚ ਇੱਕ ਆਦਮੀ ਤੇ ਚਾਰ ਔਰਤਾਂ ਸ਼ਾਮਿਲ ਸਨ।